ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਦੇ ਦਰਸ਼ਨ ਕਰਕੇ ਬੇਅੰਤ ਖੁਸ਼ੀ ਹੋਈ ਹੈ। ਧਨੌਲਾ ਇੱਕ ਬਹੁਤ ਤਕੜਾ ਸ਼ਹਿਰ ਹੈ। ਸਭ ਤੋਂ ਵਧੀਆ ਡੰਗਰਾਂ ਦੀਆਂ ਨਸਲਾਂ ਦੀ ਮੰਡੀ ਇੱਥੇ ਹੈ, ਮਸ਼ਹੂਰ ਹੈ। ਕਲਕੱਤੇ ਤੇ ਬੰਬੇ ਵੀ ਜਾਂਦੇ ਹੈ ਡੰਗਰ। ਤਾਂ ਮੈਨੂੰ ਬੜੀ ਖੁਸ਼ੀ ਹੋਈ ਹੈ ਤੁਹਾਡੇ ਕੋਲੇ ਆ ਕੇ, ਤੁਹਾਡੇ ਨਾਲ ਗੱਲਬਾਤ ਕਰਕੇ। ਮੈਨੂੰ ਇਹ ਵੀ ਬੜੀ ਖੁਸ਼ੀ ਹੋਈ ਹੈ ਕਿ ਕਈ ਪਾਰਟੀਆਂ, ਬਾਦਲ ਦਲ, ਕਾਂਗਰਸ, ਆਮ ਪਾਰਟੀ, ਬੀਜੇਪੀ, ਜਿਹੜੀਆਂ ਹੁਣ ਦਮ ਛੱਡ ਗਈਆਂ, ਇਸ ਮੰਚ ਤੇ ਆ ਕੇ ਉਹਨਾਂ ਨੇ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਆਪਣਾ ਅਗਾਂਹ ਦਾ ਸਮਾਂ ਕੱਟਣਾ ਮਨਜ਼ੂਰ ਕੀਤਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇੱਕ ਇਹੋ ਜਿਹੀ ਪਾਰਟੀ ਹੈ ਜਿਹਦੀ ਸੋਚ ਹੈ 1984 ਤੋਂ ਬਾਅਦ, ਸੰਤ ਜਰਨੈਲ ਸਿੰਘ ਭਿੰਡਰਾਂ ਤੋਂ ਬਾਅਦ ਇਸ ਪਾਰਟੀ ਨੇ ਆਪਣਾ ਰੁਖ ਨਹੀਂ ਬਦਲਿਆ ਕਿ ਕਿਸੇ ਪਾਰਟੀ ਨਾਲ ਮਿਲ ਜਾਈਏ ਤੇ ਇਲੈਕਸ਼ਨ ਜਿੱਤ ਲਈਏ। ਅਸੀਂ ਬਿਲਕੁਲ ਨਿਰੋਲ ਰਹੇ ਹਾਂ ਤੇ ਲੋਕਾਂ ਦੀ ਸੇਵਾ ਦੇ ਵਿੱਚ ਰਹੇ ਹਾਂ। ਅਸੀਂ ਆਪਣੇ ਇਲਾਕੇ ਦੇ ਵਿੱਚ ਪੂਰਾ ਅਮਨ ਰੱਖਿਆ, ਕੋਈ ਗੜਬੜ ਨਹੀਂ ਹੋਣ ਦਿੱਤੀ। ਜਿੱਥੇ ਸਾਡੇ ਸ਼ਹਿਰ ਦੇ ਲਾਲੇ ਬਾਣੀਏ ਸਮਝਣ ਕਿ ਸਾਡੀਆਂ ਦੁਕਾਨਾਂ ਬੰਦ ਨੇ ਤੇ ਸਾਨੂੰ ਕੋਈ ਖਤਰਾ ਹੈਗਾ, ਇਹ ਸਾਰੀ ਸੋਚ ਅਸੀਂ ਪਹਿਲਾਂ ਤੋਂ ਰੱਖੀ ਹੈ ਕਿ ਅਮਨ ਸਾਡੇ ਲਈ ਬਹੁਤ ਜ਼ਰੂਰੀ ਹੈ। ਸੋ ਅੱਜ ਦੀ ਸਿਆਸਤ ਦੇ ਵਿੱਚ ਬੀਜੇਪੀ ਤੇ ਮੋਦੀ ਹੋਣਗੇ। ਮੋਦੀ ਦਾ ਬਿਆਨ ਹੈ ਕਿ ਮੈਂ ਘੱਟ ਗਿਣਤੀਆਂ ਦੇ ਖਿਲਾਫ ਨਹੀਂ ਹੈ, ਮੋਦੀ ਸਾਹਿਬ, ਤੁਸੀਂ ਪ੍ਰਾਈਮ ਮਿਨਿਸਟਰ ਹੋ, ਜੋ ਤੁਸੀਂ ਕਹਿੰਦੇ ਹੋ ਅਖਬਾਰਾਂ ਲਿਖ ਦਿੰਦੀਆਂ, ਪਰ ਇਹਨਾਂ ਗੱਲਾਂ ਦਾ ਜਵਾਬ ਦੇ ਸਕਦੇ ਹੋ ਕਿ ਜਦੋਂ ਤੁਸੀਂ ਚੀਫ ਮਿਨਿਸਟਰ ਗੁਜਰਾਤ ਦੇ 2000 ਦੇ ਵਿੱਚ, 2002 ਦੇ ਵਿੱਚ ਸੀਗੇ, ਆਪ ਜੀ ਨੇ 2000 ਤੋਂ ਜ਼ਿਆਦਾ ਮੁਸਲਮਾਨਾਂ ਦਾ ਕਤਲੇਆਮ ਕਰਵਾਇਆ। ਇੱਕ ਬੀਬੀ ਬਾਣੋ ਸੀ ਜਿਹਦੇ ਉੱਤੇ ਤੁਹਾਡੀ ਪਾਰਟੀ ਦੇ ਸਾਰੇ ਮਾੜੇ ਬੰਦਿਆਂ ਨੇ ਬਲਾਤਕਾਰ ਕੀਤੇ, ਉਹਦੇ ਰਿਸ਼ਤੇਦਾਰ ਮਾਰਤੇ, ਉਹਨਾਂ ਨੂੰ ਉਮਰ ਕੈਦ ਹੋਈ, ਪਰ ਉਹ ਕੈਦ ਇੱਕ ਦਿਨ ਵੀ ਨਹੀਂ ਕੱਟਣ ਗਏ, ਕਿਉਂ ਕਰਕੇ ਗੁਜਰਾਤ ਦੇ ਮੋਦੀ ਦੇ ਬੰਦੇ ਸੀਗੇ, ਉਹਨਾਂ ਨੂੰ ਪੇਰੋਲ ਮਿਲ ਜਾਂਦੀ ਸੀ। ਫਿਰ ਮੋਦੀ ਸਾਹਿਬ 2013 ਦੇ ਵਿੱਚ ਤੁਸੀਂ ਗੁਜਰਾਤ ਦੇ ਚੀਫ ਮਿਨਿਸਟਰ ਸੀਗੇ, ਉਸ ਵਕਤ 60,000 ਜ਼ਿਮੀਂਦਾਰ ਸਿੱਖ ਜਿਨ੍ਹਾਂ ਦੇ ਕੋਲੇ ਜਾਇਜ਼ ਤੌਰ ਦੇ ਉੱਤੇ ਆਪਣੀਆਂ ਜ਼ਮੀਨਾਂ ਜਾਇਦਾਦਾਂ ਸੀ, ਉਹਨਾਂ ਦੇ ਘਰ-ਬਾਰ ਤੇ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਤੁਸੀਂ ਕਬਜ਼ੇ 'ਚ ਲੈ ਲਏ ਸਰਕਾਰ ਦੀ। ਇਹਦੇ ਬਾਰੇ ਤੁਸੀਂ ਕੀ ਕਹਿ ਸਕਦੇ ਹੋ? ਮੁਸਲਮਾਨ ਵੀ ਗੁਨਾਹ ਤੇ ਹੈ, ਸਿੱਖ ਵੀ ਗੁਨਾਹ ਤੇ ਹੈ। ਕਿ ਤੁਸੀਂ ਘੱਟ ਗਿਣਤੀਆਂ ਦੇ ਹੱਕ ਦੇ ਵਿੱਚੋਂ ਇਹਨਾਂ ਦਿਨਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਛੱਤੀਸਗੜ੍ਹ ਦੇ ਵਿੱਚ ਹੈ, ਜਿਹੜੇ ਉੱਥੇ ਆਦਿਵਾਸੀ ਹੈਗੇ ਆ ਜੰਗਲਾਂ ਦੇ ਵਿੱਚ, ਉਹਨਾਂ ਨੂੰ ਚਾਰ ਵਾਰੀ ਤੁਹਾਡੀ ਪੁਲਿਸ ਦੇ, ਸੈਂਟਰ ਦੀ ਪੁਲਿਸ ਨੇ ਉਹ ਵਿਚਾਰੇ ਆਦਿਵਾਸੀਆਂ ਨੂੰ ਕਤਲ ਕੀਤਾ। ਤੁਸੀਂ ਬਹੁਤ ਤਕੜੇ ਹੋ ਸਾਰੇ, ਤੇ ਮੈਂ ਆਸ ਕਰਦਾ ਕਿ ਪਹਿਲੀ ਤਰੀਕ ਨੂੰ ਵਾਹਿਗੁਰੂ ਦਾ ਨਾਮ ਲੈ ਕੇ ਜੇ ਜਿਮ ਹੈਗਾ, ਜਿਮ 'ਚ ਜਾ ਕੇ ਦੋ ਤਿੰਨ ਵਾਰੀ ਐ ਕਰ ਲਿਓ ਉਹਦੇ ਨਾਲ, ਕਿਉਂ ਕਰਕੇ ਉਸ ਤੋਂ ਬਾਅਦ ਬਟਨ ਵੀ ਤਾਂ ਨੱਪਣਾ ਨਾ, ਜ਼ੋਰ ਤਾਂ ਹੋਣਾ ਚਾਹੀਦਾ ਬਟਨ ਨੱਪਣ ਨੂੰ। ਸੋ ਪਹਿਲੀ ਤਰੀਕ ਨੂੰ ਤੁਸੀਂ ਬਾਲਟੀ ਦਾ ਬਟਨ ਨੱਪਣਾ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਅਕਾਲੀ ਦਲ ਅੰਮ੍ਰਿਤਸਰ ਤੁਹਾਡੀ ਪਾਰਟੀ ਹੈ, ਤੁਹਾਡੇ ਕੰਮਾਂ ਦੀ ਪਾਰਟੀ ਹੈ, ਤੁਹਾਡੀ ਅਣਖ ਦੀ ਪਾਰਟੀ ਹੈ, ਤੁਹਾਡੀ ਸਾਰਿਆਂ ਦੀ ਪਾਰਟੀ ਹੈ। ਹਿੰਦੂ ਹੋਏ, ਮੁਸਲਮਾਨ ਹੋਏ, ਸਿੱਖ ਹੋਵੇ, ਸਾਰੇ ਪੰਜਾਬੀਆਂ ਦੀ ਹੈ। ਤੇ ਬਟਨ ਨੱਪੋ ਤੁਸੀਂ ਬਾਲਟੀ ਦਾ। ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਫਤਿਹ ਦੀ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।